ਸਤਿ ਸ਼੍ਰੀ ਅਕਾਲ ਬੱਚੋ ਅੱਜ ਆਪਾਂ ਪੜ੍ਹਾਂਗੇ ਕਹਾਣੀ ਪਿਆਸਾ ਕਾਂ ਜੂਨ ਦੀ ਸਖਤ ਗਰਮੀ ਦੇ ਦਿਨ ਸੰ ਇੱਕ ਕਾਂ ਨੂੰ ਬਹੁਤ ਪਿਆਸ ਲੱਗੀ ਹੋਈ ਸੀ ਉਹ ਪਾਣੀ ਦੀ ਭਾਲ ਵਿੱਚ ਇੱਧਰ ਉੱਧਰ ਉੱਡਿਆ ਉਹ ਇੱਕ ਬਾਗ ਵਿੱਚ ਪੁੱਜਾ ਉੱਥੇ ਉਸਨੇ ਇੱਕ ਘੜਾ ਦੇਖਿਆ ਘੜੇ ਵਿੱਚ ਪਾਣੀ ਬਹੁਤ ਥੋੜਾ ਸੀ ਉਸਤੀ ਚੁੰਝ ਪਾਣੀ ਤੱਕ ਨਹੀਂ ਪਹੁੰਚ ਸਕਦੀ ਸੀ ਉਹ ਬਹੁਤ ਉਦਾਸ ਹੋ ਗਿਆ ਉਸਨੂੰ ਇੱਕ ਯੋਜਨਾ ਸੁੱਜੀ ਘੜੇ ਦੇ ਕੋਲ ਕੁਝ ਕੰਕਰ ਪਏ ਸਨ ਉਸਨੇ ਇੱਕ ਇੱਕ ਕਰਕੇ ਸ਼ੰਕਰ ਕੜੇ ਵਿੱਚ ਸੁੱਟ ਦਿੱਤੇ ਕੜੇ ਵਿੱਚਲਾ ਪਾਣੀ ਉੱਪਰ ਚੜ ਆਇਆ ਉਸਨੇ ਆਪਣੀ ਪਿਆਸ बुझਾਈ ਤੇ ਉੱਡ ਗਿਆ ਸਿੱਖਿਆ ਜਿੱਥੇ ਚਾਹਾ ਉਥੇ ਰਹਾ